ਹੁਣ ਬੈਠਾ ਤਾਂ ਰਣਵੀਰ ਵੀ ਰੋ ਰਿਹਾ, Samay Raina ਨੇ ਤਾਂ ਰੋਣਾ ਹੀ ਰੋਣਾ ਹੈ, ਕਿਉਂਕਿ ਉਹਦਾ ਕਰੋੜਾਂ ਰੁਪਏ ਬਣ ਰਹੇ ਸੀ ਉਸ ਸ਼ੋਅ ਦੇ ਉੱਤੋਂ।
ਹੂੰ
ਉਹ ਸ਼ੋਅ ਕਿਸੇ ਹੋਰ ਸ਼ੋਅ ਨੂੰ ਚੱਲਣ ਨਹੀਂ ਦੇ ਰਿਹਾ ਸੀਗਾ। ਉੱਧਰੋਂ Samay Raina ਕਿ ਯਾਰ ਇਹ ਮੈਂ ਕੀ ਕਰ ਗਿਆ, ਉਹ ਕਿਹੜਾ ਮਾੜਾ ਟਾਈਮ ਸੀ ਜਿਹੜਾ ਮੈਂ Ranveer Allahbadia ਨੂੰ ਇਨਵਾਈਟ ਕਰ ਲਿਆ। Ranveer Allahbadia ਨੇ ਜਿਹੜੇ ਅੱਗੇ ਆਪਣੇ ਟਾਈ ਅਪ ਕਰ ਰੱਖੇ ਸੀ ਕਿ ਪੋਡਕਾਸਟ ਕਰੂੰਗਾ ਮੈਂ ਇਹਨਾਂ ਬੰਦਿਆਂ ਦੇ ਨਾਲ, ਉਹ ਪੋਡਕਾਸਟ ਕੈਂਸਲ ਹੋ ਰਹੇ ਨੇ।
ਹੂੰ
ਬੀ ਪਰਾਕ ਦਾ ਤੁਸੀਂ ਸੁਣਿਆ ਸਾਰਿਆਂ ਨੇ ਕਿ ਉਹਨੇ ਸਪੈਸ਼ਲ ਵੀਡੀਓ ਪਾ ਕੇ ਕਿਹਾ ਕਿ ਮੈਂ ਜਾਣਾ ਸੀਗਾ ਇਹਦੇ ਸ਼ੋਅ ਤੇ, ਪਰ ਹੁਣ ਮੈਂ ਨਹੀਂ ਆ ਰਿਹਾ, ਹੁਣ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਇਹਦੀ ਮਾਨਸਿਕਤਾ ਦਾ ਲੈਵਲ ਕੀ ਆ।
ਜੀ ਹੂੰ
ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹਨੇ Ranveer Allahbadia ਨੇ ਸੁਪਰੀਮ ਕੋਰਟ 'ਚ ਇਹ ਐਪਲੀਕੇਸ਼ਨ ਦਾਇਰ ਕੀਤੀ ਹੈ ਕਿ ਜਿੰਨੀਆਂ ਮੇਰੀਆਂ ਸਾਰੀਆਂ ਐਫ ਆਈ ਆਰ ਮੇਰੇ ਖਿਲਾਫ ਹੋਈਆਂ ਨੇ ਜੀ, ਕਿਰਪਾ ਕਰਕੇ ਉਹਨਾਂ ਨੂੰ ਕਲੱਬ ਕਰ ਦਿੱਤਾ ਜਾਏ, ਮਤਲਬ ਕਿ ਇੱਕ ਜਗ੍ਹਾ ਕਰ ਦਿਓ। ਤੁਸੀਂ ਇੱਥੇ ਬੈਠੇ ਹੋ ਚੋਟੀ ਦੇ ਉੱਤੇ, ਇੱਕ ਸ਼ੋਅ 'ਚ ਤੁਸੀਂ ਗਏ, ਉੱਥੇ ਇੱਕ ਤੁਸੀਂ ਗੱਲ ਕੀਤੀ, ਉਹਨੇ ਤੁਹਾਨੂੰ ਧੜਾਮ ਕਰਕੇ ਜਮਾਂ ਹੀ ਫਰਸ਼ ਤੇ ਲਿਆਤਾ। ਕੋਲ ਬੈਠੀ ਕੁੜੀ ਅਪੂਰਵਾ, ਉਹ ਜਦੋਂ ਗੰਦੀ ਗੰਦੇ ਕਮੈਂਟ ਕਰ ਰਹੀ ਹੈ ਇੱਕ ਮੁੰਡੇ ਨੂੰ, ਤਾਂ ਨਾਲ ਬੈਠੇ ਰਣਵੀਰ ਦੇ ਅੰਦਰਲਾ ਵੀ ਜਿਹੜਾ ਸ਼ੈਤਾਨ ਸੀਗਾ ਉਹ ਜਾਗਿਆ ਤੇ ਉਹਨੇ ਵੀ ਫਿਰ ਕੋਸ਼ਿਸ਼ ਕੀਤੀ।
ਹੂੰ ਸੋਸ਼ਲ ਮੀਡੀਆ ਦੇ ਉੱਤੇ Samay Raina ਦੇ ਸ਼ੋਅ ਇੰਡੀਆ ਗੋਟ ਲੇਟੈਂਟ ਨੂੰ ਲੈ ਕੇ ਕਾਫੀ ਵਿਰੋਧ ਹੁੰਦਾ। Ranveer Allahbadia ਦੇ ਵੱਲੋਂ ਕੀਤੀ ਗਈ ਇੱਕ ਟਿੱਪਣੀ ਨੇ ਬਵਾਲ ਮਚਾ ਕੇ ਰੱਖ ਦਿੱਤਾ। ਹਾਲਾਂਕਿ ਇਹ ਸ਼ੋਅ ਜਦੋਂ ਤੋਂ ਸ਼ੁਰੂਆਤ ਹੋਈ ਉਦੋਂ ਤੋਂ ਹੀ ਕੁਝ ਲੋਕ ਇਸ ਦੇ ਉੱਤੇ ਇਤਰਾਜ਼ ਜਤਾ ਰਹੇ ਸੀ, ਪਰ ਜਿਸ ਤਰੀਕੇ ਦੀ ਟਿੱਪਣੀ Ranveer Allahbadia ਦੇ ਵੱਲੋਂ ਕੀਤੀ ਗਈ ਤਾਂ ਉਸਨੇ ਤਾਂ ਸਾਰੇ ਪਾਸੇ ਤਹਿਲਕਾ ਮਚਾ ਕੇ ਰੱਖ ਦਿੱਤਾ। ਤਾਂ Samay Raina ਨੇ ਪੋਸਟ ਪਾਈ ਸਭ ਕੁਝ ਹੋਣ ਤੋਂ ਬਾਅਦ ਕਿ ਮੈਂ ਆਪਣੇ ਸਾਰੇ ਸ਼ੋਅ ਡਿਲੀਟ ਕਰ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, Samay Raina ਕਹਿੰਦਾ ਮੈਂ ਆਪਣੇ ਸਾਰੇ ਸ਼ੋਅ ਡਿਲੀਟ ਕਰ ਰਿਹਾ ਕਿਉਂਕਿ ਜੋ ਕੁਝ ਹੋ ਰਿਹਾ ਉਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਸਹਿਣ ਨਹੀਂ ਕਰ ਸਕਦਾ। ਮੈਂ ਕੁਝ ਹੋਰ ਸੋਚਿਆ ਸੀ ਪਰ ਹੋ ਕੁਝ ਹੋਰ ਹੀ ਗਿਆ।
ਬਿਲਕੁਲ ਸਹੀ ਗੱਲ ਹੈ, ਕਰ ਨਹੀਂ ਰਿਹਾ, ਕਰਤੇ ਉਹਨੇ ਡਿਲੀਟ।
ਹੂੰ
ਜਿੰਨੇ ਵੀ ਹੁਣ ਤੱਕ ਐਪੀਸੋਡ ਬਣੇ ਸੀ ਨਾ ਇੰਡੀਆਜ਼ ਗੋਟ ਲੇਟੈਂਟ ਦੇ, ਉਹ ਸਾਰੇ ਹੀ ਉਹਨੇ ਡਿਲੀਟ ਕਰਤੇ।
ਹੂੰ ਹੂੰ
ਹੁਣ ਇਹਦੇ ਲਈ ਵੀ ਅੱਡ ਅੱਡ ਲੋਕ ਹੋ ਗਏ, ਕੋਈ ਕਹਿੰਦਾ ਕਿ ਠੀਕ ਕੀਤਾ, ਕੋਈ ਕਹਿੰਦਾ ਕਿ ਤੂੰ ਸਾਰੇ ਐਪੀਸੋਡ ਡਿਲੀਟ ਨਹੀਂ ਕਰਨੇ ਸੀ, ਸਿਰਫ ਉਹ ਇੱਕ ਹੀ ਕਰ ਦਿੰਦਾ।
ਹੂੰ
ਪਰ ਮੇਰੇ ਹਿਸਾਬ ਦੇ ਨਾਲ ਉਹਨੇ ਸਹੀ ਕੀਤਾ ਹੈ, ਕਿਉਂਕਿ ਇਹ ਚਾਹੇ ਇਸ ਸ਼ੋਅ ਦੇ ਵਿੱਚ ਜਿਹੜਾ Ranveer Allahbadia ਜਾਂ ਅਪੂਰਵਾ ਜਿਹੜੀ ਕੁੜੀ ਸੀ ਨਾਲ, ਉਹਨਾਂ ਨੇ ਬਹੁਤ ਹੇਠਾਂ ਜਾ ਕੇ ਗੰਦ ਬਕਿਆ, ਪਰ ਇਸ ਤੋਂ ਜਿਹੜੇ ਪਹਿਲੇ ਸ਼ੋਅ ਸੀ ਹੈ ਉਹਦੇ ਵਿੱਚ ਵੀ ਗੰਦਗੀ ਹੋ ਸੀ, ਹੈ ਉਹ ਵੀ ਚੰਗਾ ਕੰਟੈਂਟ ਨਹੀਂ ਸੀਗਾ।
ਹੂੰ ਹੂੰ
ਸੋ ਮੈਂ ਤਾਂ ਪਰਸਨਲੀ ਇਹੀ ਲੱਗਦਾ ਕਿ ਚੰਗਾ ਕੀਤਾ ਉਹਨੇ ਕਿ ਜਿਹੜੇ ਸਾਰੇ ਹੀ ਡਿਲੀਟ ਕਰਤੇ, ਕਿਉਂਕਿ ਦੇਖੋ Samay Raina ਇੱਕ ਆਰਟਿਸਟ ਹੈ ਉਹ ਇਹ ਨਹੀਂ ਕਿ ਇਕੱਲਾ ਉਹ ਇੱਕ ਹੀ ਸ਼ੋਅ ਬਣਾਉਂਦਾ, ਉਹ ਸਟੈਂਡ ਅਪ ਕਮੇਡੀਅਨ ਹੈ।
ਜੀ। ਹੂੰ
ਇਸ ਵੇਲੇ ਮੈਨੂੰ ਪਤਾ ਲੱਗਿਆ ਕਿ ਉਹਦੇ ਸ਼ਾਇਦ ਅਮਰੀਕਾ ਤੇ ਉਹ ਸ਼ੋਅ ਕਰ ਰਿਹਾ, ਅਮਰੀਕਾ ਗਿਆ ਹੋਇਆ, ਕੁਝ ਸ਼ੋਅ ਸੀਗੇ ਉਹਦੇ।
ਹੂੰ
ਤੁਸੀਂ ਦੇਖੋ ਕਿ ਜਿਹੜਾ ਬੰਦੇ ਨੇ ਸਟੈਂਡ ਅਪ ਕਾਮੇਡੀ ਕਰਨੀ ਆ ਨਾ, ਜਾਂ ਕਿਸੇ ਦਾ ਮਨੋਰੰਜਨ ਕਰਨਾ, ਉਸ ਬੰਦੇ ਦਾ ਮਾਈਂਡ ਫ੍ਰੀ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਜੇ ਤੁਸੀਂ ਉਸੇ ਗੱਲਾਂ ਦੇ ਵਿੱਚ ਉਲਝੇ ਰਹੋਗੇ ਤਾਂ ਤੁਸੀਂ ਆਪਣਾ ਪਰਫਾਰਮ ਨਹੀਂ ਕਰ ਪਾਓਗੇ।
ਹੂੰ
ਹੁਣ ਉਹਨੂੰ ਲੱਗਿਆ ਹੋਣਾ ਕਿ ਹਾਂ ਵਾਕਈ ਇਹ ਗਲਤੀ ਮੇਰੇ ਤੋਂ ਹੋ ਗਈ ਹੈ, ਤੇ ਫਿਰ ਹੁਣ ਇਹ ਗਲਤੀ ਇੱਕ ਸ਼ੋਅ ਡਿਲੀਟ ਕਰਕੇ ਉਹ ਪਾਰਟੀਕੂਲਰ ਉੱਤੇ ਗੱਲ ਨਹੀਂ ਬਣਨੀ, ਮੈਂ ਸਾਰੀ ਸ਼ੋਅ ਡਿਲੀਟ ਕਰ ਦਿੰਦਾ ਤਾਂ ਜੋ ਇਹ ਜਿਹੜਾ ਮਸਲਾ ਉੱਠਿਆ ਇਹ ਸ਼ਾਂਤ ਹੋ ਜੇ।
ਹੂੰ ਹੂੰ ਜੀ।
ਜਦੋਂ ਉਹਨੇ ਇਹ ਸ਼ੋਅ ਡਿਲੀਟ ਕੀਤੇ ਨੇ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਸ਼ਾਂਤ ਹੋਇਆ ਇਹ ਮਸਲਾ।
ਹੂੰ
ਪਰ ਕਿਉਂਕਿ ਹੁਣ ਇਹ ਉਸ ਉਸ ਐਪੀਸੋਡ ਦੇ ਵਿੱਚ ਜੋ ਚੀਜ਼ਾਂ ਬੋਲੀਆਂ ਗਈਆਂ, ਹੁਣ ਉਸ ਦੀਆਂ ਜਿਹੜੀਆਂ ਰੀਲਾਂ ਬਣੀਆਂ ਹੋਈਆਂ ਨੇ, ਉਹ ਤਾਂ Samay Raina ਡਿਲੀਟ ਨਹੀਂ ਕਰ ਸਕਦਾ ਨਾ।
ਬਿਲਕੁਲ।
ਉਹ ਤਾਂ ਕਿਸੇ ਕਿਸੇ ਨੇ ਚੱਕੀਆਂ, ਫਲਾਣੇ ਨੇ ਚੱਕੀ, ਇੱਧਰੋਂ ਚੱਕੀ, ਉਹਨੇ ਚੱਕੀ, ਹਰ ਇੱਕ ਨੇ ਆਪਣੇ ਪਾਈਆਂ ਹੋਈਆਂ, ਉਹ ਵਾਇਰਲ ਹੈ, ਉਹ ਚੀਜ਼ ਨੂੰ ਹਟਾ ਨਹੀਂ ਸਕਦੇ।
ਹੂੰ
ਤੇ ਪਰ ਉਹਨੇ ਆਪਣੀ ਆਪਣੇ ਤੌਰ ਤੇ ਇੱਕ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਚੰਗੀ ਗੱਲ ਹੈ।
ਹੂੰ
ਮੈਂ ਇਹਨੂੰ ਸਰਾਹਨਾ ਹੀ ਕਹੂੰਗਾ ਇਹਦੀ ਕਿ ਚੰਗੀ ਗੱਲ ਹੈ ਕਿ ਠੀਕ ਹੈ, ਇਸ ਤਰੀਕੇ ਦੇ ਸ਼ੋਅ ਜਦੋਂ ਸ਼ੁਰੂ ਹੀ ਹੋਇਆ ਸੀਗਾ, ਉਹ ਆਪਾਂ ਨੇ ਵੀ ਉਦੋਂ ਕੰਡੈਮਡ ਕਰਿਆ ਸੀ ਕਿ ਇਹ ਠੀਕ ਕੰਟੈਂਟ ਨਹੀਂ ਹੈਗਾ, ਇਹ ਡਾਰਕ ਕਮੇਡੀ ਦੇ ਨਾਂ ਤੇ ਤੁਸੀਂ ਬਹੁਤ ਜ਼ਿਆਦਾ ਗੰਦ ਪਰੋਸ ਰਹੇ ਹੋ ਲੋਕਾਂ ਨੂੰ, ਇਹ ਆਪਣੇ ਵਾਲੇ ਇਸ ਤਰੀਕੇ ਦੇ ਸਾਡਾ ਦੇਸ਼ ਆ ਜਿਹੜਾ ਉਸ ਕਲਚਰ 'ਚ ਫਿੱਟ ਨਹੀਂ ਹੁੰਦਾ।
ਹੂੰ ਬਿਲਕੁਲ। ਹੂੰ ਜੀ।
ਤੇ ਫਾਈਨਲੀ ਉਹੀ ਹੋਇਆ ਕਿ ਜਦੋਂ ਇਹ ਸ਼ੋਅ ਆਇਆ ਤੇ ਇਹ ਬਹੁਤ ਜ਼ਿਆਦਾ ਫੇਮਸ ਹੋ ਗਿਆ, ਖਾਸ ਕਰਕੇ ਯੰਗਸਟਰ ਪੀੜ੍ਹੀ ਦੇ ਵਿੱਚ।
ਹੂੰ
ਤੇ ਫੇਮਸ ਹੋਣ ਤੋਂ ਬਾਅਦ ਫਿਰ ਜਦੋਂ ਇੰਨੇ ਐਪੀਸੋਡ ਹੋ ਗਏ ਤੇ ਫਿਰ ਹਰ ਇੱਕ ਬੰਦਾ ਸੋਚਦਾ ਹੈ ਕਿ ਹੁਣ ਇਸ ਤੋਂ ਅਪ ਲੈਵਲ ਵਾਲਾ ਕੀ ਕਰੀਏ, ਹੁਣ ਇਸ ਦੇ ਵਿੱਚ ਆਪਾਂ ਇੱਦਾਂ ਕਰਦੇ ਹਾਂ, ਜਿਹੜੇ ਜੱਜ ਨੇ ਉਹ ਆਪਾਂ ਹੋਰ ਮਸ਼ਹੂਰ ਲੋਕਾਂ ਨੂੰ ਬੁਲਾਉਂਦੇ ਹਾਂ। ਤੇ ਫਿਰ ਉਸ ਮਾੜੀ ਕਿਸਮਤ ਕਹਿ ਲਓ Samay Raina ਦੀ ਜਾਂ Ranveer Allahbadia ਦੀ, ਕਿ ਦੋਨਾਂ ਦਾ ਟਾਈ ਅਪ ਹੋਇਆ ਉਸ ਸ਼ੋਅ ਦੇ ਲਈ ਕਿ ਵੀ ਬਾਈ ਤੁਸੀਂ ਆਓ ਸ਼ੋਅ ਤੇ, ਨਾਲ ਉਹ ਅਪੂਰਵਾ ਕੁੜੀ ਉਹ ਵੀ ਆਈ ਨਾਲ।
ਹੂੰ ਹੂੰ ਜੀ। ਹੂੰ
ਤੇ ਫਿਰ ਦੋਨਾਂ ਦੀ ਮਾੜੀ ਕਿਸਮਤ ਇਹ ਹੋ ਗਈ ਕਿ ਉਸ ਸ਼ੋਅ ਦੇ ਵਿੱਚ ਜਦੋਂ ਉਹ ਇੰਨਾ ਖੁੱਭ ਗਏ ਨਾ, ਜਦੋਂ ਉਸ ਮਾਹੌਲ 'ਚ ਚਲੇ ਗਏ, ਗਾਲਮ ਗਾਲੀ ਵਾਲੇ 'ਚ, ਲੱਚਰਤਾ ਭਰੇ ਮਾਹੌਲ 'ਚ ਚਲੇ ਗਏ, ਤਾਂ ਫਿਰ ਉਹੀ ਗੱਲ ਹੋ ਜਾਂਦੀ ਹੈ ਕਿ Ranveer Allahbadia ਦਾ ਅਸਲੀ ਜਿਹੜਾ ਅੰਦਰੋਂ ਬੰਦਾ ਸੀਗਾ ਉਹ ਬਾਹਰ ਨਿਕਲਣਾ ਸ਼ੁਰੂ ਹੋਇਆ।
ਜੀ। ਹੂੰ
ਤੇ ਫਿਰ ਉਹਨੇ ਉਹੀ ਪੇਰੈਂਟਸ ਵਾਲਾ ਸਵਾਲ ਕੀਤਾ, ਹਨਾ।
ਹੂੰ
ਤੇ ਹੁਣ ਉਹ ਜਿਹੜਾ Ranveer Allahbadia ਨੇ ਉਹ ਇੱਕ ਸਵਾਲ ਕਰਤਾ, ਕਮੈਂਟ ਕਰਤਾ, ਉਹੀ ਸਭ ਤੇ ਭਾਰੂ ਪਿਆ, ਸਭ ਤੇ ਉਹੀ ਭਾਰੂ ਪਿਆ, ਕਿਉਂਕਿ ਜੇ ਉਹ ਕਿਸੇ ਹੋਰ ਕੰਟੈਕਸਟ ਦੇ ਵਿੱਚ ਹੁੰਦਾ ਤਾਂ ਸ਼ਾਇਦ ਕਿਤੇ ਨਾ ਕਿਤੇ ਇੰਨਾ ਵਿਵਾਦ ਨਾ ਹੁੰਦਾ, ਕਿਉਂਕਿ ਮਾਤਾ ਪਿਤਾ ਤੇ ਗੱਲ ਚਲੀ ਗਈ।
ਬਿਲਕੁਲ। ਹੂੰ ਹੂੰ
ਹੁਣ ਮਾਤਾ ਪਿਤਾ ਨੂੰ ਤੁਸੀਂ ਇੰਟੀਮੇਟ ਹੋਏ ਕਿਵੇਂ ਤੁਸੀਂ ਦੇਖ ਸਕਦੇ ਹੋ?
ਹੂੰ ਬਿਲਕੁਲ।
ਜਾਂ ਫਿਰ ਉਹ ਜਿਵੇਂ ਉਹ ਕਹਿਤਾ ਉਹਨੇ ਕਿ ਉਸ ਤੋਂ ਬਾਅਦ ਵੀ ਤੁਸੀਂ ਜੁਆਇਨ ਕਰਕੇ ਖਤਮ ਕਰੋ, ਉਹ ਚੀਜ਼ਾਂ ਕਿਵੇਂ ਕਰ ਸਕਦੀਆਂ?
ਹੂੰ
ਸਾਡੀ ਸੁਸਾਇਟੀ ਦੇ ਵਿੱਚ ਇਹ ਚੀਜ਼ਾਂ ਹੋ ਹੀ ਨਹੀਂ ਸਕਦੀਆਂ।
ਜੀ।
ਤੇ ਫਿਰ ਉਹ ਅੰਤ ਆਪਾਂ ਕਹਿੰਦੇ ਨਹੀਂ ਹੁੰਦੇ ਜਾਂ ਸਿਆਣਿਆਂ ਨੇ ਕਿਹਾ ਹੋਇਆ ਕਿ ਤੁਸੀਂ ਜੋ ਬੋਲਣਾ ਨਾ ਸੋਚ ਸਮਝ ਕੇ ਬੋਲੋ, ਜੇ ਕੁਝ ਬੋਲਣ ਜਾ ਰਹੇ ਹੋ ਤਾਂ ਉਹਨੂੰ ਦਸ ਵਾਰ ਸੋਚ ਲਓ ਵੀ ਮੈਂ ਸਹੀ ਬੋਲ ਰਿਹਾ, ਜੇ ਮੈਂ ਇਹ ਗੱਲ ਬੋਲੂੰਗਾ ਤਾਂ ਇਹਦਾ ਇਨ ਫਿਊਚਰ ਦੇ ਵਿੱਚ ਰਿਜ਼ਲਟ ਕੀ ਹੋਊਗਾ।
ਹੂੰ ਹੂੰ
ਤੇ ਉਹ ਜਿਹੜਾ ਉਸ ਵੇਲੇ ਦਾ ਮਾਹੌਲ ਬਣਿਆ ਹੋਇਆ ਸੀ, ਉਸ ਵਹਾਅ ਦੇ ਵਿੱਚ ਉਹ Ranveer Allahbadia ਇਸ ਤਰੀਕੇ ਨਾਲ ਵਹਿਆ, ਕਿਉਂਕਿ ਕੋਲ ਬੈਠੀ ਕੁੜੀ ਅਪੂਰਵਾ ਉਹ ਜਦੋਂ ਗੰਦੀ ਗੰਦੇ ਕਮੈਂਟ ਕਰ ਰਹੀ ਹੈ ਇੱਕ ਮੁੰਡੇ ਨੂੰ, ਤਾਂ ਨਾਲ ਬੈਠੇ ਰਣਵੀਰ ਦੇ ਅੰਦਰਲਾ ਵੀ ਜਿਹੜਾ ਸ਼ੈਤਾਨ ਸੀਗਾ ਉਹ ਜਾਗਿਆ ਤੇ ਉਹਨੇ ਵੀ ਫਿਰ ਕੋਸ਼ਿਸ਼ ਕੀਤੀ ਕਿ ਮੈਂ ਆਇਆ ਇਸ ਸ਼ੋਅ ਦੇ ਵਿੱਚ, ਮੈਂ ਇੰਨਾ ਵੱਡਾ ਬੰਦਾ, ਮੈਂ ਇੰਨਾ ਵੱਡਾ ਪੋਡਕਾਸਟਰ ਹਾਂ, ਇੰਨਾ ਵੱਡਾ ਮੇਰਾ ਬੀਅਰ ਬਾਈਸੈਪਸ ਦਾ ਚੈਨਲ ਆ, ਲੱਖਾਂ ਕਰੋੜਾਂ ਲੋਕ ਮੇਰੇ ਫੋਲੋਅਰ ਨੇ, ਤੇ ਜੇ ਮੈਂ ਐਂ ਚੁੱਪ ਕਰਕੇ ਬੈਠਾ ਰਿਹਾ ਤੇ ਸਾਰੇ ਐਪੀਸੋਡ ਦੇ ਵਿੱਚ ਮੈਂ ਦਿਖਿਆ ਹੀ ਨਾ, ਤੇ ਫਿਰ ਇਹ ਗੱਲ ਹੋਣੀ ਨਹੀਂ।
ਹੂੰ ਹੂੰ ਜੀ। ਹੂੰ ਹੂੰ
ਉਹ ਆਪਣੇ ਆਪ ਨੂੰ ਕੂਲ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਤੇ ਆਪਣੇ ਆਪ ਨੂੰ ਉਸ ਸ਼ੋਅ ਐਪੀਸੋਡ 'ਚ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ Ranveer Allahbadia ਉਹ ਗੱਲਾਂ ਕਰ ਗਿਆ।
ਹੂੰ
ਤੇ ਇੱਕ ਦੋ ਹੋਰ ਵੀ ਗੱਲਾਂ ਕਰੀਆਂ ਨੇ, ਇੰਨੀ ਇੱਕ ਗੱਲਾਂ ਨਹੀਂ ਹੈ, ਇੱਕ ਦੋ ਕਰੋੜ ਰੁਪਏ ਵਾਲੀ ਗੱਲ ਵੀ ਸੀ ਇੱਕ, ਜਿਹੜਾ ਉਹ ਉੱਥੇ ਕੁੜੀ ਨੂੰ ਕਿਹਾ ਕਹੀ ਗਈ ਸੀ, ਉਹ ਵੀ ਬਹੁਤ ਭੱਦੀ ਗੱਲ ਸੀਗੀ।
ਹੂੰ ਜੀ। ਹੂੰ
ਤੇ ਫਿਰ ਉਸ ਜੋ ਬੋਲਿਆ ਉਹਨੇ ਦੋ ਸਵਾਲ ਕੀਤੇ, ਤੇ ਤੁਸੀਂ ਦੇਖੋ ਕਿ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਉਹ ਦੋ ਸਵਾਲ ਜਾਂ ਦੋ ਬੋਲ ਵਾਕ ਮੂੰਹੋਂ ਨਿਕਲੇ ਰਣਵੀਰ ਦੇ ਇੰਨੇ ਕੁ ਭਾਰੀ ਪੈਣਗੇ ਇਹਨਾਂ ਨੂੰ ਕਿ ਇੱਕ ਤਾਂ Samay Raina ਨੂੰ ਆਪਣਾ ਸ਼ੋਅ ਸਾਰਾ ਬੰਦ ਕਰਨਾ ਪਊ, ਡਿਲੀਟ ਕਰਨਾ ਪਊਗਾ, ਪਲੱਸ ਜਿਹੜੀ ਹੈ Ranveer Allahbadia ਦੀ ਹੁਣ ਤੱਕ ਦੀ ਇੱਕ ਸਾਫ਼ ਸੁਥਰੀ ਜੀ ਬੜੀ ਸੋਹਣੀ ਸੁਚੱਜੀ ਜੀ ਇਮੇਜ ਬਣੀ ਹੋਈ ਸੀ, ਉਹ ਡੈਮੇਜ ਹੋ ਜੂਗੀ।
ਬਿਲਕੁਲ।
ਹੁਣ ਬੈਠਾ ਤਾਂ ਰਣਵੀਰ ਵੀ ਰੋ ਰਿਹਾ, Samay Raina ਨੇ ਤਾਂ ਰੋਣਾ ਹੀ ਰੋਣਾ ਹੈ, ਕਿਉਂਕਿ ਉਹਦਾ ਕਰੋੜਾਂ ਰੁਪਏ ਬਣ ਰਹੇ ਸੀ ਉਸ ਸ਼ੋਅ ਦੇ ਉੱਤੋਂ।
ਹੂੰ
ਉਹ ਸ਼ੋਅ ਕਿਸੇ ਹੋਰ ਸ਼ੋਅ ਨੂੰ ਚੱਲਣ ਨਹੀਂ ਦੇ ਰਿਹਾ ਸੀਗਾ, ਕਿਉਂਕਿ ਬਹੁਤ ਜ਼ਿਆਦਾ ਆਡੀਅੰਸ ਉੱਧਰ ਨੂੰ ਜਾ ਰਹੀ ਸੀ।
ਬਿਲਕੁਲ। ਹੂੰ
ਤੇ ਹੁਣ Ranveer Allahbadia ਆਪਣੇ ਆਪ ਨੂੰ ਕੋਸ ਰਿਹਾ ਬੈਠ ਕੇ ਕਿ ਯਾਰ ਇਹ ਮੈਂ ਕਰ ਕੀ ਤਾਂ ਕਰ ਤਾਂ ਮੈਂ ਕਰ ਕੀ ਗਿਆ, ਮੈਂ ਇਹ ਚੀਜ਼ਾਂ ਬੋਲ ਕਿਵੇਂ ਗਿਆ।
ਜੀ। ਹੂੰ
ਫਿਰ ਉਹ ਇਹ ਸੋਚਦਾ ਹੋਣਾ ਉੱਧਰੋਂ Samay Raina ਕਿ ਯਾਰ ਇਹ ਮੈਂ ਕੀ ਕਰ ਗਿਆ, ਉਹ ਕਿਹੜਾ ਮਾੜਾ ਟਾਈਮ ਸੀ ਜਿਹੜਾ ਮੈਂ Ranveer Allahbadia ਨੂੰ ਇਨਵਾਈਟ ਕਰ ਲਿਆ।
ਹੂੰ
ਇਹੀ ਹੁੰਦਾ ਨਾ, ਬਾਅਦ ਚੋਂ ਬੰਦਾ ਪਛਤਾਉਂਦਾ ਤਾਂ ਇਹੀ ਹੈ।
ਤੇ ਹੁਣ ਦੋਨੋਂ ਜਿਹੜੇ ਬੈਠ ਕੇ ਪਛਤਾ ਰਹੇ ਨੇ, ਮਾਫੀਆਂ ਵੀ ਮੰਗ ਰਹੇ ਨੇ, ਪਰ ਹੁਣ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਇਹ ਹਾਈਲਾਈਟ ਮਾਮਲਾ ਹੋ ਗਿਆ, ਜਿਹਦੇ ਕਰਕੇ Samay Raina ਨੂੰ ਸਾਰੇ ਸਾਰੇ ਸ਼ੋਅ ਆਪਣੇ ਡਿਲੀਟ ਕਰਨੇ ਪਏ।
ਹੂੰ
Ranveer Allahbadia ਨੇ ਜਿਹੜੇ ਅੱਗੇ ਆਪਣੇ ਟਾਈ ਅਪ ਕਰ ਰੱਖੇ ਸੀ ਕਿ ਪੋਡਕਾਸਟ ਕਰੂੰਗਾ ਮੈਂ ਇਹਨਾਂ ਬੰਦਿਆਂ ਦੇ ਨਾਲ, ਉਹ ਪੋਡਕਾਸਟ ਕੈਂਸਲ ਹੋ ਰਹੇ ਨੇ।
ਹੂੰ
ਬੀ ਪ੍ਰਾਕ ਦਾ ਤੁਸੀਂ ਸੁਣਿਆ ਸਾਰਿਆਂ ਨੇ ਕਿ ਉਹਨੇ ਸਪੈਸ਼ਲ ਵੀਡੀਓ ਪਾ ਕੇ ਕਿਹਾ ਕਿ ਮੈਂ ਜਾਣਾ ਸੀਗਾ ਇਹਦੇ ਸ਼ੋਅ ਤੇ, ਪਰ ਹੁਣ ਮੈਂ ਨਹੀਂ ਜਾ ਰਿਹਾ।
ਜੀ।
ਹੁਣ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਇਹਦੀ ਮਾਨਸਿਕਤਾ ਦਾ ਲੈਵਲ ਕੀ ਆ, ਹੁਣ ਮੈਂ ਇਹਦੇ ਸ਼ੋਅ ਤੇ ਨਹੀਂ ਜਾਊਂਗਾ।
ਹੂੰ ਹੂੰ
ਤੇ ਜੇ ਬੀ ਪ੍ਰਾਕ ਨਹੀਂ ਜਾ ਰਿਹਾ ਤੇ ਹੋਰ ਜਿਹੜੇ ਲੋਕ ਜਾਣਗੇ, ਉਹ ਜਿਨ੍ਹਾਂ ਦਾ ਟਾਈ ਅਪ ਸੀ, ਸੌ ਪਰਸੈਂਟ ਉਹ ਵੀ ਬੈਕ ਕਰਨਗੇ ਕਿ ਅਸੀਂ ਵੀ ਨਹੀਂ ਜਾਣਾ।
ਹੂੰ
ਕਿਉਂਕਿ ਇਹ ਹੁਣ ਜਿਹੜਾ ਲੇਟੈਸਟ ਸ਼ੋਅ Ranveer Allahbadia ਤੇ ਜਿਹੜਾ ਕੋਈ ਬੰਦਾ ਜਾਊਗਾ ਨਾ, ਤੇ ਲੋਕ ਕਿਤੇ ਨਾ ਕਿਤੇ ਉਹਨੂੰ ਵੀ ਭੰਡਣਗੇ।
ਹੂੰ
ਹੁਣ ਕੋਈ ਐਸਾ ਹੀ ਬੰਦਾ ਜਾਊਗਾ ਜਿਹੜਾ ਉਹਦੇ ਬਹੁਤ ਜ਼ਿਆਦਾ ਕਰੀਬੀ ਹੋਊਗਾ ਜਾਂ ਜਿਹੜਾ ਉਹ ਚਾਹੂਗਾ ਕਿ ਇਹਦੀ ਡੈਮੇਜ ਬਹੁਤ ਹੋ ਗਈ ਇਮੇਜ, ਹੁਣ ਇਹਦੀ ਇਮੇਜ ਥੋੜ੍ਹੀ ਜਿਹੀ ਸੁਧਾਰ ਲਈ ਜਾਏ। ਪਰ ਉਹੀ ਗੱਲ ਆ, ਮੈਨੂੰ ਤਾਂ ਬਾਰ-ਬਾਰ ਗੱਲ ਉਹੀ ਸਿਆਣਿਆਂ ਦੀਆਂ ਕਿਤਾਬਾਂ 'ਚ ਕਹੀਆਂ ਹੋਈਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਘੱਟ ਬੋਲੋ ਤੇ ਤੋਲ ਕੇ ਬੋਲੋ, ਸੋਚੋ ਪਹਿਲਾਂ ਤੁਸੀਂ ਬੋਲ ਕੀ ਰਹੇ ਹੋ।
ਹੂੰ
ਖਾਸ ਕਰਕੇ ਜਦੋਂ ਸਭ ਕੁਝ ਰਿਕਾਰਡ ਹੋ ਰਿਹਾ ਹੋਵੇ, ਤੁਹਾਡੇ ਸਾਹਮਣੇ ਦੁਨੀਆ ਬੈਠੀ ਹੋਵੇ, ਲੋਕ ਬੈਠੇ ਹੋਣ, ਕੁੜੀਆਂ ਹੋਣ, ਮੁੰਡੇ ਹੋਣ, ਬਜ਼ੁਰਗ, ਜੋ ਵੀ, ਤੁਸੀਂ ਸੋਚ ਕੇ ਬੋਲੋ।
ਹੂੰ
ਘੱਟੋ ਘੱਟ ਇਹ ਚੀਜ਼ ਤਾਂ ਤੁਹਾਡੇ ਕੰਟਰੋਲ 'ਚ ਹੈਗੀ ਆ ਨਾ। ਤੇ ਜੇ ਉਹ ਸੋਚ ਕੇ ਉਦੋਂ ਬੋਲਿਆ ਹੁੰਦਾ, ਜੇ ਰਣਬੀਰ ਨੇ ਸੋਚਿਆ ਹੁੰਦਾ ਕਿ ਮੈਂ ਯਾਰ ਸਵਾਲ ਪੁੱਛ ਰਿਹਾ ਪੇਰੈਂਟਸ 'ਤੇ, ਮੈਂ ਐਡਾ ਬੜਾ ਤੰਜ ਮਾਰ ਰਿਹਾ, ਕਿ ਇਹ ਗੱਲ ਸਹੀ ਹੋਊਗੀ, ਕਿ ਤੇ ਇਹ ਬਹੁਤ ਜ਼ਿਆਦਾ ਵੱਡਾ ਮਤਲਬ ਜਿਵੇਂ ਹੁਣ ਮੁੱਦਾ ਬਣਿਆ ਬਣ ਤਾਂ ਨਹੀਂ ਜਾਊਗਾ।
ਹੂੰ
ਜੇ ਉਦੋਂ ਸੋਚ ਲੈਂਦਾ ਉਹ ਸ਼ਾਇਦ ਐਦਾਂ ਨਾ ਹੁੰਦਾ।
ਹੂੰ
ਹੁਣ ਇਹਦੇ ਰਿਜ਼ਲਟ 'ਚ ਕੀ ਹੈ, ਦੇਖੋ Samay Raina ਨੂੰ ਵੀ ਪੁਲਿਸ ਬੁਲਾ ਰਹੀ ਹੈ।
ਹੂੰ
ਜਿਹੜਾ Ranveer Allahbadia, ਉਹਨੇ ਹੁਣ ਅੱਜ ਬੀਤੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਆ। ਉਹਨੇ ਐਪਲੀਕੇਸ਼ਨ ਲਾ ਕੇ ਸੁਪਰੀਮ ਕੋਰਟ ਤੋਂ ਇਹ ਮੰਗ ਕੀਤੀ ਹੈ ਕਿ ਜਿਹੜੀਆਂ ਮੇਰੇ ਖਿਲਾਫ ਐਫ ਆਈ ਆਰ ਹੋ ਰਹੀਆਂ ਨੇ ਥਰੂ ਆਊਟ ਦਾ ਇੰਡੀਆ, ਉਹਨਾਂ ਨੂੰ ਕਲੱਬ ਕੀਤਾ ਜਾਵੇ, ਮਤਲਬ ਕਿ ਇੱਕ ਜਗ੍ਹਾ ਕਰਤੀ ਕਰ ਦਿੱਤਾ ਜਾਵੇ।
ਹੂੰ ਹੂੰ
ਦੇਖੋ ਅਸਾਮ 'ਚ ਪਹਿਲਾਂ ਐਫ ਆਈ ਆਰ ਹੋਈ, ਫਿਰ ਮੁੰਬਈ ਦੇ ਵਿੱਚ ਹੋਈ, ਉੱਥੇ ਪੁਲਿਸ ਕਾਰਵਾਈ ਕਰ ਰਹੀ ਹੈ।
ਜੀ।
ਆ ਹੁਣ ਕੋਟਾ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਇੱਕ ਵਕੀਲ ਨੇ ਉੱਥੇ ਵੀ ਐਫ ਆਈ ਆਰ ਦਰਜ ਕਰਵਾ ਦੇ ਲਈ ਦਰਖਾਸਤ ਦਿੱਤੀ ਹੈ।
ਹੂੰ ਹੂੰ ਹੂੰ
ਹੁਣ ਕਿੱਥੇ ਮਹਾਰਾਸ਼ਟਰ, ਮੁੰਬਈ, ਕਿੱਥੇ ਅਸਾਮ, ਇੱਧਰ ਕੋਟਾ, ਤੇ ਹੋਰ ਵੀ ਹਜੇ ਹੋਣਗੀ ਐਫ ਆਈ ਆਰ। ਤੇ ਹੁਣ ਜਦੋਂ ਹੋ ਜਾਂਦੀ ਹੈ ਤੇ ਬੰਦੇ ਨੂੰ ਸੰਮਣ ਆਉਂਦੇ ਨੇ, ਤੇ ਫਿਰ ਅਦਾਲਤੀ ਕਾਰਵਾਈ ਹੈ ਇਹ, ਤੁਹਾਨੂੰ ਜਾਣਾ ਹੀ ਜਾਣਾ ਪੈਣਾ ਆ।
ਹੂੰ ਜੀ।
ਹੁਣ ਜਦੋਂ ਵੀ ਅਸਾਮ ਵਾਲੇ case the F I R ਦੀ ਜਦੋਂ ਵੀ ਸੁਣਵਾਈ ਹੋਊਗੀ ਅਦਾਲਤ 'ਚ ਉੱਥੇ, ਕਿਉਂਕਿ ਜਿਸ ਸਟੇਟ ਦੇ ਵਿੱਚ, ਜਿਸ ਜ਼ਿਲ੍ਹੇ ਦੇ ਵਿੱਚ ਤੁਹਾਡੀ ਐਫ ਆਈ ਆਰ ਹੁੰਦੀ ਆ, ਉਹਦੇ ਨਾਲ ਸੰਬੰਧਿਤ ਜਿਹੜੀ ਅਦਾਲਤ ਹੁੰਦੀ ਆ, ਉੱਥੇ ਹੀ ਮਾਮਲਾ ਚੱਲਣਾ।
ਹੂੰ
ਤੇ ਹੁਣ ਉਹਨੂੰ ਜਾਣਾ ਪਿਆ ਕਰਨਾ ਅਸਾਮ, ਫਿਰ ਜੇ ਕੋਟੇ ਵਾਲੀ ਹੋ ਗਈ ਤੇ ਫਿਰ ਕੋਟਾ ਜਾਣਾ ਪਿਆ ਕਰਨਾ, ਮਹਾਰਾਸ਼ਟਰਾ ਦੇ ਵਿੱਚ ਵੀ ਜਿੱਥੇ ਹੈਗਾ ਤੇ ਜਾਣਾ ਜਾਣਾ ਤਾਂ ਪਊਗਾ ਨਾ, ਤੁਹਾਨੂੰ ਸਾਰੇ ਕੰਮ ਛੱਡ ਕੇ ਜਾਣੇ ਪੈਣਗੇ।
ਹੂੰ ਬਿਲਕੁਲ।
ਸੋ ਇਸ ਕਰਕੇ ਆਉਣ ਵਾਲਾ ਸਮਾਂ ਉਹਦੇ ਲਈ ਇਸ ਤਰੀਕੇ ਦਾ ਹੋਣ ਵਾਲਾ ਹੈ। ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹਨੇ Ranveer Allahbadia ਨੇ ਸੁਪਰੀਮ ਕੋਰਟ 'ਚ ਇਹ ਐਪਲੀਕੇਸ਼ਨ ਦਾਇਰ ਕੀਤੀ ਹੈ ਕਿ ਜਿੰਨੀਆਂ ਮੇਰੀਆਂ ਸਾਰੀਆਂ ਐਫ ਆਈ ਆਰ ਮੇਰੇ ਖਿਲਾਫ ਹੋਈਆਂ ਨੇ ਜੀ, ਕਿਰਪਾ ਕਰਕੇ ਉਹਨਾਂ ਨੂੰ ਕਲੱਬ ਕਰ ਦਿੱਤਾ ਜਾਏ, ਮਤਲਬ ਕਿ ਇੱਕ ਜਗ੍ਹਾ ਕਰ ਦਿਓ ਉਹਨੂੰ, ਤੇ ਮੋਸਟਲੀ ਕੀ ਬੰਬੇ ਕਰ ਦਿਓ ਜਾਂ ਦਿੱਲੀ ਕਰ ਦਿਓ, ਤਾਂ ਜੋ ਮੈਂ ਇੱਕ ਜਗ੍ਹਾ ਤੇ ਸਾਰੀਆਂ ਜਿਹੜੀਆਂ ਕਾਰਵਾਈਆਂ 'ਚ ਸ਼ਾਮਿਲ ਹੋ ਸਕਾਂ।
ਹੂੰ ਹੂੰ
ਜੇ ਇਹ ਨਹੀਂ ਹੁੰਦੀ ਤੇ ਫਿਰ ਉਹਨੂੰ ਸਿੰਗਲ ਸਿੰਗਲ ਸੁਣਵਾਈ ਤੇ ਇਹ ਜਾਣਾ ਪਊਗਾ।
ਹੂੰ
ਤੁਸੀਂ ਦੇਖੋ ਕਿ ਕਿੰਨਾ ਔਖਾ ਬੰਦੇ ਨੂੰ ਹੋ ਜਾਂਦਾ। ਤੇ ਪਲੱਸ ਉਹ ਹੈ ਫੋਲੋਅਰ ਵੀ ਉਹਦੇ ਜਾ ਰਹੇ ਨੇ, ਉਹਨੂੰ ਅਨਫੋਲੋ ਕਰ ਰਹੇ ਨੇ ਬਹੁਤ ਸਾਰੇ ਲੋਕ।
ਬਿਲਕੁਲ। ਹੂੰ ਜੀ। ਵਿਰਾਟ ਕੋਹਲੀ ਨੇ ਵੀ ਅਨਫੋਲੋ ਕੀਤਾ ਗਾ।
ਵਿਰਾਟ ਕੋਹਲੀ ਨੇ ਵੀ ਕੀਤਾ, ਤੇ ਇਹਦੇ ਬਾਰੇ ਮੈਨੂੰ ਹੈ ਨਹੀਂ ਸੀ ਨੌਲੇਜ, ਤਾਂ ਫਿਰ ਵੀ ਬਹੁਤ ਵੱਡੀ ਗੱਲ ਆ ਹਨਾ, ਕਿਉਂਕਿ ਜਦੋਂ ਇੰਨੇ ਵੱਡੇ ਲੋਕ ਫਿਰ ਅਨਫੋਲੋ ਕਰਨ, ਕਿਉਂਕਿ ਉਹਨਾਂ ਨੂੰ ਦੇਖੋ ਤੁਸੀਂ ਹੋ ਜਾਂਦਾ ਨਾ ਜਦੋਂ ਤੁਹਾਡੀ ਇਮੇਜ ਹੀ ਇੰਨੀ ਥੱਲੇ ਡਿੱਗ ਗਈ।
ਹੂੰ ਹੂੰ ਹੂੰ
ਮੈਂ ਤਾਂ ਇਹ ਸੋਚਦਾ ਕਿ ਉਹ ਬੰਦਾ ਸ਼ਾਇਦ ਉਹਨੂੰ ਨੀਂਦ ਨਹੀਂ ਆ ਰਹੀ ਹੋਣੀ,
ਹੂੰ
ਕਿਉਂਕਿ ਤੁਸੀਂ ਇੱਥੇ ਬੈਠੇ ਹੋ ਚੋਟੀ ਦੇ ਉੱਤੇ, ਇੱਕ ਸ਼ੋਅ 'ਚ ਤੁਸੀਂ ਗਏ, ਉੱਥੇ ਇੱਕ ਤੁਸੀਂ ਗੱਲ ਕੀਤੀ, ਉਹਨੇ ਤੁਹਾਨੂੰ ਧੜਾਮ ਕਰਕੇ ਜਮਾਂ ਹੀ ਫਰਸ਼ ਤੇ ਲਿਆਤਾ।
ਹੂੰ
ਤੇ ਹੁਣ ਗੱਲਾਂ ਫੇਰ ਉੱਥੇ ਸਿਆਣੇ ਵਾਲੀਆਂ ਇਹ ਆ ਜਾਂਦੀਆਂ ਨੇ ਕਿ ਉੱਪਰ ਚੜ੍ਹਨਾ ਬਹੁਤ ਔਖਾ ਸੌਖਾ ਹੈ, ਪਰ ਉੱਥੇ ਕਾਇਮ ਰਹਿਣਾ ਬਹੁਤ ਔਖਾ ਆ।
ਹੂੰ
ਇੱਕ ਗਲਤੀ ਤੁਹਾਨੂੰ ਥੱਲੇ ਡੇਗ ਮਾਰਦੀ ਆ, ਜਾਂ ਜਦੋਂ ਤੁਹਾਡਾ ਦਿਮਾਗ ਖਰਾਬ ਹੋ ਜਾਂਦਾ ਸ਼ੋਹਰਤ ਤੇ ਦੌਲਤ ਦੇ ਕਰਕੇ, ਫਿਰ ਤੁਹਾਡੇ ਤੋਂ ਪਰਮਾਤਮਾ ਗਲਤੀਆਂ ਕਰਕੇ ਵੀ ਦੇਖਦਾ ਕਿ ਇਹ ਬੰਦਾ ਸਟੇਬਲ ਰਹਿੰਦਾ ਜਾਂ ਇਹ ਹੰਕਾਰ 'ਚ ਆ ਕੇ ਗਲਤੀਆਂ ਕਰਦਾ।
ਬਿਲਕੁਲ। ਹੂੰ
ਤੇ ਉਹ ਸਟੇਬਲ ਉੱਥੇ ਜਗ੍ਹਾ ਤੇ ਰਹਿਣਾ ਬੜਾ ਔਖਾ ਹੁੰਦਾ। ਸੋ ਇਹ ਰਣਵੀਰ ਤੋਂ ਹੁਣ ਗਲਤੀ ਹੋਈ ਆ, ਹੁਣ ਇਹਨੂੰ ਭੁਗਤਣਾ ਤਾਂ ਪਊਗਾ ਹੀ। ਇੱਥੋਂ ਤੱਕ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਇਸ ਮੁੱਦੇ ਤੇ ਚਰਚਾ ਹੋਈ ਆ।
ਜੀ।
ਪਾਰਲੀਮੈਂਟ ਪਾਰਲੀਮੈਂਟਰੀ ਦਾ ਇੱਕ ਕੀ ਕਹਿੰਦੇ ਆ ਉਹਨੂੰ ਪੈਨਲ ਹੈ, ਉਹ ਵੀ ਡਿਸਕਸ਼ਨ ਕਰ ਰਿਹਾ, ਉਹ ਵੀ ਇਸ ਮਾਮਲੇ ਦੀ ਪੈਰਵੀ ਕਰ ਰਿਹਾ।
ਹੂੰ
ਉਹਨਾਂ ਨੇ ਵੀ ਰਿਪੋਰਟ ਬ੍ਰੌਡਕਾਸਟਿੰਗ ਮਿਨਿਸਟਰ ਤੋਂ ਮੰਗੀ ਹੈ ਕਿ ਸਾਨੂੰ ਸਤਾਰਾਂ ਅਠਾਰਾਂ ਫਰਵਰੀ ਤੋਂ ਪਹਿਲਾਂ ਸਾਨੂੰ ਇਸ ਮਾਮਲੇ ਤੇ ਰਿਪੋਰਟ ਦਿਓ। ਸੋ ਹੁਣ ਇਹ ਜਿੰਨਾ ਕੁ ਵੀ ਹੋਇਆ ਰਾਜਦੀਪ, ਮੈਨੂੰ ਲੱਗਦਾ ਕਿ ਇਹ ਠੀਕ ਹੋਇਆ, ਕਿਉਂਕਿ ਜਿਹੜੇ ਹੋਰ ਵੀ ਯੰਗਸਟਰ ਜਾਂ ਹੋਰ ਵੀ ਪ੍ਰੋਡਕਸ਼ਨ ਹਾਊਸ ਵਾਲੇ ਹੋਣਗੇ ਨਾ, ਜਿਹੜੇ ਸ਼ਾਇਦ ਤਿਆਰੀ ਕਰ ਰਹੇ ਹੋਣੇ ਕਿਤੇ ਕਿ ਯਾਰ ਉਸ Samay Raina ਨੇ ਯਾਰ ਸ਼ੋਅ ਬਣਾ ਲਿਆ ਯਾਰ, ਉੱਥੇ ਜੋ ਮਰਜ਼ੀ ਗੰਦਮੰਦ ਬੋਲੀ ਚੱਲੋ ਯਾਰ, ਬਹੁਤ ਵਿਊ ਮਿਲਦੇ ਨੇ, ਬਹੁਤ ਦੁਨੀਆ ਪਾਗਲ ਹੋ ਕੇ ਦੇਖ ਰਹੀ ਆ।
ਹੂੰ ਬਿਲਕੁਲ।
ਉਹ ਮੈਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਤਿਆਰੀ ਕਰ ਰਹੇ ਹੋਣੇ ਕਿ ਇਸ ਤਰੀਕੇ ਦਾ ਇੱਕ ਪੈਰਲਲ ਸ਼ੋਅ ਆਪਾਂ ਵੀ ਤਿਆਰ ਕਰ ਲਈਏ।
ਹੂੰ
ਤੇ ਪਰ ਹੁਣ ਉਹ ਵੀ ਰੁਕ ਜਾਣਗੇ।
ਜੀ।
ਸੋ ਇਹ ਬੇਹੱਦ ਜ਼ਰੂਰੀ ਸੀ। ਠੀਕ ਹੈ, ਦੇਸ਼ ਦੇ ਵਿੱਚੋਂ ਆਵਾਜ਼ ਉੱਠੀ ਜਾਂ ਦੇਸ਼ ਨੇ ਵਿਰੋਧ ਕੀਤਾ ਤੇ ਇਹ ਹੋਣਾ ਜ਼ਰੂਰੀ ਸੀਗਾ, ਕਿਉਂਕਿ ਜੇ ਇਹ ਚੀਜ਼ਾਂ ਨਾ ਹੁੰਦੀਆਂ ਤਾਂ ਜਿਹੜੇ ਹੋਰ ਕੰਟੈਂਟ ਕ੍ਰੀਏਟਰ ਨੇ ਉਹਨਾਂ ਨੂੰ ਹੋਰ ਬੜਾਵਾ ਮਿਲਣਾ ਸੀ ਕਿ ਯਾਰ ਚੱਕ ਦਿਓ ਫੱਟੇ, ਇੱਥੇ ਕੋਈ ਪੁੱਛਣ ਵਾਲਾ ਤਾਂ ਹੈ ਨਹੀਂਗਾ।
ਹੂੰ ਹੂੰ
ਸੋ Samay Raina ਦੀ ਵੀ ਆਪਾਂ ਤਾਰੀਫ ਕਰਦੇ ਹਾਂ ਕਿ ਉਹਨੇ ਸਾਰੇ ਸ਼ੋਅ ਜਿਹੜੇ ਨੇ ਡਿਲੀਟ ਕੀਤੇ ਨੇ। ਕਰਨ ਨੂੰ ਤਾਂ ਉਹ ਬੰਦਾ ਇੱਕ ਪਾਰਟੀਕੂਲਰ ਕਰ ਸਕਦਾ ਸੀ, ਪਰ ਉਹਨੇ ਸਾਰੇ ਹੀ ਕੀਤੇ ਨੇ, ਇਸ ਕਰਕੇ ਉਹਦੀ ਤਾਰੀਫ ਕਰਨੀ ਬਣਦੀ ਹੈ। ਹੁਣ ਦੇਖੋ ਗਲਤੀ ਹੋ ਗਈ ਹੈ ਤੇ ਗਲਤੀ ਦਾ ਰਿਅਲਾਈਜੇਸ਼ਨ ਤਾਂ ਇਹੀ ਸੀਗਾ, ਹੈ ਨਾ। ਤੇ ਪਲੱਸ ਹੁਣ Ranveer Allahbadia ਹੈ, ਗਲਤੀ ਉਹਦੇ ਤੋਂ ਵੀ ਹੋ ਗਈ ਹੈ, ਜਿਹੜੀਆਂ ਹੁਣ ਉਹਨਾਂ ਨੂੰ ਭੁਗਤਣਾ ਪੈਣਗੀਆਂ ਉਹ ਗਲਤੀ ਦਾ ਪ੍ਰਾਸ਼ਚਿਤ ਹੀ ਹੋਊਗਾ।
ਹੂੰ ਹੂੰ
ਜਿਹੜੇ ਉਹਦੇ ਸ਼ੋਅ ਕੈਂਸਲ ਹੋ ਰਹੇ ਨੇ ਉਹ ਵੀ ਪ੍ਰਾਸ਼ਚਿਤ ਹੈ ਇੱਕ ਤਰੀਕੇ ਦੇ ਨਾਲ। ਹੁਣ ਆਸੇ-ਪਾਸੇ ਸੁਣਵਾਈਆਂ 'ਤੇ ਜਾਣਾ ਪਊਗਾ। ਇਹ ਤਮਾਮ ਚੀਜ਼ਾਂ ਹੁਣ ਤੁਹਾਨੂੰ ਫੇਸ ਕਰਨੀਆਂ ਪੈਣਗੀਆਂ ਤੇ ਹੁਣ ਤੁਹਾਨੂੰ ਕਰਨੀਆਂ ਵੀ ਚਾਹੀਦੀਆਂ ਨੇ। ਤੇ ਉਹ ਕਹਿੰਦੇ ਨੇ ਕਿ ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਐਸੇ ਪਲ ਆਉਂਦੇ ਨੇ ਕਿ ਜਦੋਂ ਤੁਸੀਂ ਨਾ ਚਾਹੁੰਦੇ ਹੋਏ ਵੀ ਕੋਈ ਨਾ ਕੋਈ ਗਲਤੀ ਕਰ ਜਾਂਦੇ ਹੋ ਤੇ ਫਿਰ ਉਹ ਚੀਜ਼ਾਂ ਤੁਹਾਨੂੰ ਸਿੱਖਦੀਆਂ ਨੇ। ਜਿਵੇਂ ਕਹਿੰਦੇ ਕਿ ਡਿੱਗ ਡਿੱਗ ਕੇ ਹੀ ਤਾਂ ਚੱਲਣਾ ਸਿੱਖਦਾ ਬੰਦਾ, ਜਦੋਂ ਤੱਕ ਬੰਦਾ ਡਿੱਗਦਾ ਵੀ ਨਹੀਂ ਉਦੋਂ ਤੱਕ ਅਕਲ ਵੀ ਨਹੀਂ ਨਾ ਆਉਂਦੀ।
ਹੂੰ
ਤੇ ਹੁਣ ਲੱਗਦਾ ਮੈਨੂੰ ਇਹਨਾਂ ਦੋਨਾਂ ਨੂੰ ਤਾਂ ਅਕਲ ਆਈ ਓ ਹੈ, ਤੇ ਹੋਰ ਬਹੁਤ ਸਾਰੇ ਜਿਹੜੇ ਨਵੇਂ ਕੰਟੈਂਟ ਕ੍ਰੀਏਟਰ ਆ ਰਹੇ ਨੇ ਤੇ ਉਹਨਾਂ ਨੂੰ ਵੀ ਅਕਲ ਆਈ ਹੋਊਗੀ ਕਿ ਜਦੋਂ ਵੀ ਕੰਟੈਂਟ ਬਣਾਉਣਾ ਦਾਇਰੇ ਦੇ ਵਿੱਚ ਰਹਿ ਕੇ ਬਣਾਉਣਾ ਆ। ਤੇ ਨਹੀਂ ਸਾਡੇ ਕੋਲ ਤੁਸੀਂ ਦੇਖੋ ਕਿ ਕਿੰਨੇ ਤਕੜੇ ਕਮੇਡੀ ਆਰਟਿਸਟ ਬੈਠੇ ਸੀ ਯਾਰ, ਤੇ ਜੌਨੀ ਲੀਵਰ ਸੀ ਤੇ ਹੋਰ ਬਹੁਤ ਜ਼ਿਆਦਾ ਸੀਗੇ।
ਜੀ। ਹੂੰ
ਹੁਣ ਮੈਨੂੰ ਤਾਂ ਇੰਨਾ ਇੱਕ ਇੱਦਾਂ ਨਾਂ ਨਹੀਂ ਪਤਾ, ਕਾਦਰ ਖਾਨ ਵਰਗੇ ਪਹਿਲਾਂ ਹੋਇਆ ਕਰਦੇ ਸੀਗੇ, ਹੈ ਨਾ।
ਹੂੰ ਜੀ।
ਤੇ ਪਰ ਉਹਨਾਂ ਨੇ ਕਦੇ ਇੱਦਾਂ ਅਸ਼ਲੀਲਤਾ ਭਰੇ ਸ਼ਬਦ ਕਦੇ ਵਰਤੇ ਨਹੀਂ ਹੈਗੇ, ਹੈ ਨਾ। ਬਾਕੀ ਉਹ ਤਾਂ ਚਲੋ ਫਿਲਮਾਂ 'ਚ ਕੰਮ ਕਰਦੇ ਸੀ, ਕਿਉਂਕਿ ਫਿਲਮਾਂ ਨੂੰ ਸੈਂਸਰ ਬੋਰਡ ਦੇ ਥਰੂ ਹੋ ਕੇ ਗੁਜ਼ਰਨਾ ਪੈਂਦਾ ਆ।
ਹੂੰ
ਪਰ ਇਹ ਸੋਸ਼ਲ ਮੀਡੀਆ 'ਤੇ ਵੀ ਦੇਖੋ ਇੱਕ ਇੱਕ ਨਾ ਇੱਕ ਤਾਂ ਕੈਪ ਹੋਣਾ ਹੀ ਚਾਹੀਦਾ ਤੁਹਾਨੂੰ।
ਪਾਕਿਸਤਾਨ ਦੇ ਐਕਟਰ ਵੀ ਕਮੇਡੀ ਕਰਦੇ ਆ, ਡਬਲ ਮੀਨਿੰਗ ਕਮੇਡੀ ਹੁੰਦੀ ਆ, ਪਰ ਉਹਦੇ ਵਿੱਚ ਵੀ ਇਸ ਤਰੀਕੇ ਦੀ ਅਸ਼ਲੀਲਤਾ ਨਹੀਂ ਦਿਖਾਈ ਜਾਂਦੀ ਗੀ,
ਬਿਲਕੁਲ, ਉਹ ਦੇਖੋ ਉਹ ਬੜਾ ਬੜਾ ਜ਼ਿਆਦਾ ਸੀਰੀਅਸ ਟਾਰਗੇਟ ਹੋ ਗਿਆ ਸੀਗਾ ਉਹ ਸਵਾਲ, ਉਹ ਸਵਾਲ ਹੀ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਸੀਰੀਅਸ ਹੈ।
ਕਿਉਂਕਿ ਇੱਕ ਤੁਸੀਂ ਓਪਨਲੀ ਬਿਲਕੁਲ ਸਿੱਧਾ ਸ਼ਬਦਾਂ ਨੂੰ ਵਰਤ ਰਹੇ ਹੋ ਤਾਂ ਉਹ।
ਤੁਸੀਂ ਸਿੱਧਾ ਤੁਸੀਂ ਸਿੱਧਾ ਹੀ ਅਗਲੇ ਦੇ ਮਾਂ-ਬਾਪ ਦੇ ਕਮਰੇ 'ਚ ਜਾ ਕੇ ਤੁਸੀਂ ਉਹਨਾਂ ਨੂੰ ਉਸ ਚੀਜ਼ 'ਤੇ ਸੋਚਣ 'ਤੇ ਮਜਬੂਰ ਕਰ ਰਹੇ ਹੋ ਕਿ ਇੱਦਾਂ ਇੱਦਾਂ, ਮਤਲਬ ਉਹ ਬਹੁਤ ਜ਼ਿਆਦਾ ਬਿਲੋ ਦਾ ਬੈਲਟ ਹੋ ਗਿਆ ਸੀਗਾ ਤੇ ਇਸ ਕਰਕੇ ਕੰਟਰੋਵਰਸੀ ਹੋਣੀ ਹੀ ਸੀ।
ਹੂੰ ਹੂੰ
ਤੇ ਗੱਲ ਇਹ ਹੈ ਕਿ ਚਲੋ ਸੁਮੱਤ ਬਖਸ਼ੇ ਪਰਮਾਤਮਾ ਜਿਹੜੇ ਅੱਗੇ ਕੰਟੈਂਟ ਕ੍ਰੀਏਟਰ ਨੇ, ਠੀਕ ਹੈ ਕਮੇਡੀ ਕਰੋ, ਪਰ ਬਹੁਤ ਚੀਜ਼ਾਂ ਨੇ ਕਮੇ ਕਮੇਡੀ ਕਰਨ ਦੇ ਵਿੱਚ ਵੀ, ਇਹੀ ਨਹੀਂ ਕਿ ਤੁਸੀਂ ਸਿਰਫ ਗੰਦੀਆਂ ਗੱਲਾਂ ਕਰਕੇ ਹੀ ਤੁਸੀਂ ਦੇਖੋ ਉਹ ਕਮੇਡੀ ਕਾਹਦੀ ਹੈ ਜਿਹੜੀ ਤੁਸੀਂ ਗੰਦੀ ਗੱਲ ਕਰਕੇ ਤੁਸੀਂ ਲੋਕਾਂ ਨੂੰ ਹਸਾਇਆ, ਉਹ ਤਾਂ ਕੋਈ ਵੀ ਹਸਾ ਸਕਦਾ।
ਹੂੰ ਹੂੰ
ਅਸਲੀ ਆਰਟਿਸਟ ਤੁਸੀਂ ਉਦੋਂ ਹੋ ਜਦੋਂ ਸਾਫ਼ ਸੁਥਰੀ ਗੱਲ ਕਰਕੇ ਤੁਸੀਂ ਲੋਕਾਂ ਨੂੰ ਹਸਾਓ, ਉਹ ਅਸਲੀ ਕਮੇਡੀ ਹੁੰਦੀ।
ਜੀ।